इंडियन टीवी न्यूज पंजाब अपनी खबर अपनी भाषा नमस्कार तुसी वेख रहे हो इंडियन टीवी न्यूज पंजाब आओ थो लेकर चलिए अज दबर वाल ਤੇ ਬਿਟ ਈਗਲ 4 ਆਪਰੇਸ਼ਨ ਜਿਹੜਾ ਕਰ ਰਹੇ ਆਂ ਰਿਗਰਡਿੰਗ ਡਰੱਗਸ ਜਿਹਨੇ ਡਰੱਗਸ ਦੇ ਜਿਹੜੇ ਹੌਟਸਪੌਟ ਨੇ ਉਹ ਸਹੀ ਆਇਡੈਂਟੀਫਾਈ ਕੀਤੇ ਨੇ ਉਹਨਾਂ ਦੇ ਰੇਡ ਕਰਕੇ ਚੈੱਕ ਕਰ ਰਹੇ ਆਂ ਵੀ ਉਥੇ ਕੋਈ ਕਿਸੇ ਤਰ੍ਹਾਂ ਦਾ ਡਰੱਗ ਤਾਂ ਨਹੀਂ ਪਈ ਹੋਈ ਤਾਂ ਜਿਹੜੇ ਵੇਚਣ ਵਾਲੇ ਨੇ ਸਮਗਲਰ ਨੇ ਡਰੱਗ ਪੈਡਰਲਰ ਨੇ ਉਹਨਾਂ ਬਾਰੇ ਸਸ ਅਸੀਂ ਮਹਿਮ ਚਲਾਈ ਹੋਈ ਹੈ ਚਾਹਾਂ ਕਿ ਬਰਨਾਲੇ ਜ਼ਿਲ੍ਹੇ ਦੇ ਵਿੱਚ ਅਜੇ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਆਂ ਬਾਕੀ ਵੀ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਦੇ ਅਪਸਟਾ ਵੀ ਹੋਣੀ ਸੀ ਨਰ ਅਪਸਟ ਚੈਕਿੰਗ ਲਈ ਜਿਹੜੇ ਵੀ ਸਾਡੇ ਸੱਤ ਦੇ ਦਰਮਿਆਨ ਪੜੇਗੇ ਉਹਨਾਂ ਤੇ ਅਸੀਂ ਕਿਹ ਸਿਸਟਮ ਕਰਾਂਗੇ ਔਰ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਦੇਖਾਂਗੇ ਕਿ ਕਿੱਥੋਂ ਲੈ ਕੇ ਆਉਂਦੇ ਆ ਔਰ ਉਹ ਕਿਹਨਾਂ ਕਿਹਨਾਂ ਨੂੰ ਸਪਲਾਈ ਕਰਦੇ ਆ ਇਹ ਸ਼ਾਮ ਤੱਕ ਡਿਟੇਲ ਪਤਾ ਲੱਗ ਜਾਏ ਕਿ ਸਾਡੇ ਹਰੇਕ ਹੌਟਸਪੌਟ ਦੇ ਵਿੱਚੋਂ ਕਿ ਅਸੀਂ ਕਿੰਨੇ ਬੰਦੇ ਫੜਦੇ ਨੇ ਤੇ ਕਿੰਨੇ ਦੇ ਪਰਚੇ ਦਰਜ ਹੋਏ ਸਰ ਲਗਾਤਾਰ ਪੁਲਿਸ ਵੱਲੋਂ ਚੈਕਿੰਗ ਵੀ ਕੀਤੀ ਹੈ ਫਿਰ ਵੀ ਨਸ਼ਾ ਵਕੀ ਜਾ ਰਹੀ ਹੈ ਇਹ ਵੀ ਬੜੀ ਗੱਲ ਹੈ ਇੱਕੋ ਪੁਲਿਸ ਲੋ ਹਮੇਸ਼ਾ ਚੱਕ ਗਈ ਜਾਂਦੀ ਹੈ ਤੁਹਾਡਾ ਸਵਾਲ ਹੈ ਪਰ ਮੈਂ ਇਹ ਦੇ ਕੇ ਕਹਾਂਗਾ ਕਿ ਪਬਲਿਕ ਨੂੰ ਨਾਲ ਸਹਿਯੋਗ ਦੇਣ ਦੀ ਲੋੜ ਹੈ ਜਿਨ੍ਹਾਂ ਦੇ ਬੱਚੇ ਨਸ਼ਾ ਖਾਂਦੇ ਨੇ ਉਹ ਅੱਗੇ ਹੋ ਕੇ ਆਉਣ ਅਸੀਂ ਉਹਨਾਂ ਦੇ ਨਾਮ ਵੀ ਸੀਕ੍ਰੀਟ ਰੱਖਾਂਗੇ ਉਹਨਾਂ ਦੇ ਬੱਚਿਆਂ ਦੇ ਨਸ਼ੇ ਛਡਾਵਾਂਗੇ ਵੀ ਔਰ ਜਿਹੜੀ ਸਪਲਾਈ ਲਾਈਨ ਨੂੰ ਤੋੜਨੀ ਲੋਕ ਅੱਗੇ ਆ ਕੇ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਜਿਹੜੇ ਸਮੱਗਲਰ ਨੇ ਉਹਨਾਂ ਨੂੰ ਫੜ ਕੇ ਅੰਦਰ ਕਰੀਏ ਤੇ ਇਹਦੇ 'ਚ ਜਿਹੜਾ ਪਬਲਿਕ ਵੱਲੋਂ ਸਾਨੂੰ ਸਹਿਯੋਗ ਘੱਟ ਮਿਲ ਰਿਹਾ ਹੈ ਅਸੀਂ ਇਹਦੇ ਵਿੱਚ ਕੱਲੇ-ਕੱਲੇ ਪਿੰਡ-ਪਿੰਡ ਦੇ ਵਿੱਚ ਅਵੇਰਨੈਸ ਚਲਾਵਾਂਗੇ ਲੋਕ ਅੱਗੇ ਹੋਂ ਨਾਲ ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਕਿਸੇ ਕਾਰਨ ਕਰਕੇ ਨਸ਼ੇ ਦੀ ਆੜ ਦੇ ਵਿੱਚ ਫਸ ਗਏ ਨੇ ਜਿਹੜੇ ਉਹਨਾਂ ਲਈ ਕੈਂਪ ਲਵਾਈਏ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਪ੍ਰੇਰਿਤ ਕਰਾਂਗੇ ਅਸੀਂ ਖੇਡ ਖੇਡ ਸਟੇਡੀਅਮ ਬਣਾਉਣ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਣ ਤੇ ਪਿੰਡਾਂ ਦੇ ਵਿੱਚ ਅਰੇ ਲਾਉਣ ਜਿਹੜੇ ਕੋ ਲੋਕ ਨਸ਼ਾ ਵਿੱਚ ਲਾਉਂਦੇ ਨੇ ਉਹਨਾਂ ਬਾਰੇ ਪੁਲਿਸ ਨੂੰ ਤਲਾਹ ਦੇਣਾ ਅਸੀਂ ਫੜ ਕੇ ਉਹਨਾਂ ਦੇ ਪ੍ਰੋਪਰ ਕਾਰ ਵੀ ਕਰੀਏ ਇਹ ਸਾਰਾ ਜਿਹੜਾ ਨਸ਼ੇ ਦੀ ਜਿਹੜੀ ਲਹਨਤ ਹੈ ਸਾਡੀ ਸਟੇਟ ਦੇ ਵਿੱਚ ਇਹ ਉਹਦੇ ਖਤਮ ਹੋਏਗੀ ਜਦੋਂ ਪਬਲਿਕ ਸਾਡੇ ਨਾਲ ਸਹਿਯੋਗ ਕਰੇਗੀ ਇਹ ਅੱਜ ਅਗ ਇੱਕ ਕਰ ਬਲਦੀ ਹੈ ਸਾਨੂੰ ਵੀੜੇ ਕਰ ਵੀ ਬਣਲੇ ਤਾਂ ਪਬਲਿਕ ਨੂੰ ਵੇਸਟ ਅਵੇਅਰ ਹੋਣਾ ਚਾਹੀਦਾ ਹੈ ਕਿ ਖਾਸ ਤੌਰ ਤੇ ਜਿਹੜੇ ਬੱਚਿਆਂ ਦੀ ਸਾਡੀ ਜਵਾਨੀ ਖਰਾਬ ਨਾ ਹੋਵੇ ਅੱਗੇ ਆ ਕੇ ਪੁਲਿਸ ਨੂੰ ਤਲਾਹ ਦਿਜੀਏ ਪੁਲਿਸ ਤੁਹਾਡੀ ਹੈ ਤੁਹਾਡੇ ਨਾਲ ਹੈ ਮਾਰੇ ਅੰਸਰਾਂ ਨੂੰ ਫੜ ਲਈ ਹਮੇਸ਼ਾ ਅਸੀਂ ਤਤਪਰ ਰਹਿੰਦੇ ਹਾਂ ਸਰ ਗੱਲ ਕਰੀਏ ਇੱਥੇ ਨਸ਼ੇ ਦੀ ਜਿਵੇਂ ਬਦਨਾਮ ਬਸਤੀ ਹੈ ਬਦਨਾਮ ਬਸਤੀ ਦੇ ਵਿੱਚ ਰੇਡ ਵੱਜਣ ਤੋਂ ਪਹਿਲਾਂ ਹੀ ਤਰ੍ਹਾਂ ਦੇ ਵਿੱਚ ਜਿੰਦੇ ਲੱਗ ਚੁੱਕੇ ਨੇ ਕਿ ਵੀ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ ਕਿ ਵੀ ਇੱਥੇ ਰੇਡ ਪੈਣੀ ਹੈ ਇਸ ਟਾਈਮ ਤੇ ਜਦੋਂ ਅਸੀਂ ਆਈਏ ਜਾਂ ਪੁਲਿਸ ਆਈ ਹੋ ਤਾਂ ਤੇ ਜ਼ਿਆਦਾਤਰ ਲੋਕ ਇਥੇ ਲੌਕੜੀ ਦਿੱਤੀ ਹੈ ਦੇਖੋ ਜਿਹੜੇ ਘਰਾਂ ਦੇ ਵਿੱਚ ਸਾਨੂੰ ਡਾਊਟ ਸੀ ਉਹ ਘਰ ਆਲਮੋਸਟ ਸਾਰੇ ਖੁੱਲੇ ਹੀ ਨਹੀਂ ਅਸੀਂ ਉਹ ਚੱਕੀਤੇ ਨੇ ਬਾਕੀ ਕਈ ਲੋਕ ਜਿਹੜੇ ਨੇ ਮੈਂ ਸਸਤੀ ਸਾਹਿਬ ਤੋਂ ਪੁੱਛਿਆ ਕੋਈ ਇਹ ਨਹੀਂ ਵੀ ਹਰੇਕ ਘਰੀ ਨਸ਼ਾ ਵੇਚਦਾ ਉਹ ਕੋ ਲੇਬਰ ਕਰਨ ਗਿਆ ਕੋ ਆਪਣੀ ਮਿਹਨਤ ਮਜ਼ਦੂਰੀ ਕਰਨ ਗਏ ਹੋਏ ਨੇ ਜਿਹੜੇ ਘਰਾਂ ਦੇ ਸਾਨੂੰ ਡਾਊਟ ਹੈ ਉਹਨਾਂ ਘਰਾਂ ਦੀ ਅਸੀਂ ਸਰਚ ਕੀਤੀ ਇਹ ਜਿਹੜੀ ਪੁਛਕਿਸ਼ ਦੇ ਵਿੱਚ ਗੱਲ ਹੋ ਰਹੀ ਹੈਗੀ ਉਹ ਦੁਬਾਰਾ ਫਿਰ ਇੱਥੇ ਕੀਤੀ ਜਾਏਗੀ। ਇਹਨਾਂ ਸਭ ਰਾਮਬੀ ਹੋਏ। ਅਜੇ ਤਾਂ ਹੁਣ ਮਹਿੰਮ ਸਟਾਰਟ ਕੀਤੀ ਹੈ ਜੀ ਸਵੇਰ ਤੋਂ ਸ਼ਾਮ ਤੱਕ ਤੁਹਾਨੂੰ ਪ੍ਰੈਸ ਰੌਡਰਾਂ ਹੀ ਐਸਐਸਪੀ ਸਾਹਿਬ ਜ਼ਰੂਰ ਬਰੀਫ ਕਰ ਦੇਣਗੇ। ਕਹਿੰਦੇ ਕਿ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਨਸ਼ਾ ਕੋ ਫੜਿਆ ਗਿਆ। ਇਹ ਸਾਡੀ ਮਹਿੰਮ ਇਸ ਤਰ੍ਹਾਂ ਕੰਟੀਨਿਊ ਰਹੇਗੀ ਔਰ ਪਬਲਿਕ ਨੂੰ ਮੈਂ ਅਪੀਲ ਕਰਾਂਗਾ ਤੁਹਾਡੇ ਥਰੂ ਕਿ ਵਗੇ ਆਉਣ। ਪੁਲਿਸ ਨੂੰ ਤਲਾਹ ਦੇਣ ਆਪਾਂ ਸਾਰੇ ਰਲ ਮਿਲ ਕੇ ਹੀ ਇਸ ਜਿਹੜਾ ਕੋਡ ਨੂੰ ਮਿਸ਼ਨ ਨੂੰ ਆਪਾਂ ਕਰ ਸਕਦੇ ਹਾਂ। ਥੈਂਕ ਯੂ।